ਮੈਨੂੰ ਬਹੁਤ ਪ੍ਰਾਊਡ ਹੈ ਇਵਨ ਪ੍ਰਾਊਡ ਹਰ ਪੇਰੈਂਟਸ ਹੋਏ ਹੋਣਗੇ ਜਿਨ੍ਹਾਂ ਦੇ ਬੱਚਿਆਂ ਨੇ ਇਨੀ ਛੋਟੀ ਉਮਰ ਚ ਇੰਨੀ ਵੱਡੀਆਂ ਅਚੀਵਮੈਂਟਸ ਕੀਤੀਆਂ ਨੇ ਔਰ ਮੇਰੇ ਲਈ ਸਭ ਤੋਂ ਵੱਡੀ ਪ੍ਰਾਊਡ ਵਾਲੀ ਗੱਲ ਇਹ ਹੈ ਕਿ ਇਹ ਬਾਕੀ ਬੱਚਿਆਂ ਲਈ ਇੱਕ ਇਨਸਪੀਰੇਸ਼ਨ ਹੈ ਬਹੁਤ ਵੱਡੀ ਮਤਲਬ ਬੱਚੇ ਇਨਸਪਾਇਰ ਹੋਏ ਇਸ ਗੱਲ ਤੋਂ ਔਰ ਪੇਰੈਂਟਸ ਨੇ ਵੀ ਆਪਣੇ ਬੱਚਿਆਂ ਨੂੰ ਇਵਨ ਜਿਵੇਂ ਇੱਕ ਭੇੜਚਾਲ ਹੁੰਦੀ ਹੈ ਕਿ ਜਿਹੜੇ ਡਾਕਟਰਸ ਨੇ ਆਪਣੇ ਬੱਚਿਆਂ ਨੂੰ ਡਾਕਟਰਸ ਬਣਾਉਂਦੇ ਨੇ ਔਰ ਜੋ ਇੰਜੀਨੀਅਰ ਹੈ ਉਹ ਚਾਹੁੰਦੇ ਆ ਕਿ ਸਾਡੇ ਬੱਚੇ ਇੰਜੀਨੀਅਰਿੰਗ ਲਾਈਨ 'ਚ ਜਾਣ ਇੱਕ ਇੱਕ ਡਿਫਰੈਂਟ ਮਤਲਬ ਇੱਕ ਬੱਚਿਆਂ ਵਾਸਤੇ ਵੇ ਹੈ ਆਪਣਾ ਕੈਰੀਅਰ ਬਣਾਉਣ ਵਾਸਤੇ ਤਾਂ ਬਹੁਤ ਸਾਰੇ ਪੇਰੈਂਟਸ ਜਦੋਂ ਆਂਦੇ ਆ ਜਿਨ੍ਹਾਂ ਨੇ ਇਹਦੀ ਵੀਡੀਓਜ਼ ਦੇਖੀਆਂ ਆ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਸਾਡੇ ਬੱਚੇ ਹੁਣ ਘਰ ਦੇ ਵਿੱਚ ਆਨਲਾਈਨ ਲੈਂਗੁਏਜ ਸਿੱਖਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਵੀ ਤੇ ਖੁਸ਼ੀ ਹੁੰਦੀ ਹੈ ਕਿ ਸਾਰੇ ਵਾਸਤੇ ਇੱਕ ਇਨਸਪੀਰੇਸ਼ਨ ਬਣੀ ਹੈ ਔਰ ਸਾਰੇ ਬੱਚੇ ਇਹਨੂੰ ਜਾਣਦੇ ਨੇ ਕਿ ਅਸੀਂ ਵੀ ਅਜਨੀਤ ਵਰਗੇ ਬੰਨਣਾ ਹੈ ਪ੍ਰਾਊਡ ਫੀਲ ਹੁੰਦਾ ਹੈ ਵਖਰੀ ਜੀ ਇਹਨੇ ਲਾਈਨ ਚੁਣੀ ਹੈ ਬੁਤਰਾ ਜਾਂ ਸ਼ੌਂਕ ਪਾਲਿਆ ਹੈ ਕੁਝ ਮਤਲਬ ਇਹਦੇ ਚ ਅਚੀਵਮੈਂਟ ਦੀ ਵੀ ਕੋਈ ਸ਼ੋਰ ਨਹੀਂ ਹੈਗਾ ਕੀ ਹੋ ਸਕਦੀ ਹੈ ਫਿਰ ਵੀ ਇਹਨੂੰ ਪੂਰੀ ਸਪੋਰਟ ਕਰੋਗੇ ਬਿਲਕੁਲ ਸਪੋਰਟ ਪੂਰੀ ਹੈ ਹਰ ਚੀਜ਼ ਚ ਪੂਰੀ ਹੈ ਦੇ ਨਾਲ ਹੈ ਈਵਨ ਕਿ ਇਹਦੇ ਜਿਸ ਤਾਈ ਬੀਟੀਐਸ ਬੈਂਡ ਨੂੰ ਲਾਈਕ ਕਰਦੀ ਹੈ ਔਰ ਉਤੋਂ ਹੀ ਇਨਸਪਾਇਰ ਜ਼ਿਆਦਾ ਹੋ ਕੇ ਇਹਨੇ ਲੈਂਗੁਏਜ ਨੂੰ ਔਰ ਆਪਣੇ ਕੋਰਨ ਫਰੈਂਡਸ ਨੂੰ ਜੋ ਇਹਦੇ ਸਿਗੇ ਉਹਨਾਂ ਨਾਲ ਕਨਵਰਸੇਸ਼ਨ ਕਰਨ ਵਾਸਤੇ ਨੇ ਕੋਰੀਅਨ ਸਿੱਖੀ ਸੀਗੀ ਤੇ ਅਸੀਂ ਇਹਨੂੰ ਪੂਰੀ ਸਪੋਰਟ ਕਰਦੇ ਆ ਇਹ ਜੋ ਵੀ ਉਸ ਚੀਜ਼ ਨੂੰ ਅਚੀਵ ਕਰਨ ਦੇ ਨੂੰ ਜੋ ਵੀ ਚਾਹੀਦਾ ਆ ਸਾਡੀ ਨੂੰ ਫੁੱਲ ਸਪੋਰਟ ਹੈ ਹਮੇਸ਼ਾ ਦੇ ਨਾਲ ਇਸ ਚੀਜ਼ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਪੇਰੈਂਟਸ ਨੂੰ ਖਾਸ ਕਰ ਪੇਰੈਂਟਸ ਨੂੰ ਇਹ ਕਵਾਂਗੇ ਕਿ ਸਾਡੇ ਟਾਈਮ ਅਲੱਗ ਸੀਗੇ ਜਦ ਅਸੀਂ ਵੀ ਯੂਥ ਸੀਗੇ ਯੰਗ ਸੀਗੇ ਸਾਡੇ ਪੇਰੈਂਟਸ ਨੇ ਸਾਨੂੰ ਪੁੱਛਿਆ ਨਹੀਂ ਸੀਗਾ ਕਿ ਤੁਸੀਂ ਕੀ ਬੰਨਣਾ ਚਾਹੁੰਦੇ ਹੋ ਸਾਡੇ ਲਈ ਉਹ ਡਿਸਾਈਡ ਕਰਦੇ ਸੀਗੇ ਕਿ ਤੁਸੀਂ ਇਹ ਲਾਈਨ ਚੂਸ ਕਰੋ ਤੁਸੀਂ ਇਸ ਚੀਜ਼ 'ਚ ਅੱਗੇ ਜਾਓ ਇਹ ਤੁਹਾਡਾ ਏਮ ਹੋਣਾ ਚਾਹੀਦਾ ਹੈ ਤੇ ਅਸੀਂ ਵੀ ਉਦਾਂ ਹੀ ਉਸ ਚੀਜ਼ ਨੂੰ ਫੋਲੋ ਕਰਦੇ ਸੀਗੇ ਤੇ ਹੁਣ ਵਾਲੀ ਜਨਰੇਸ਼ਨ ਇਸ ਤਰ੍ਹਾਂ ਦੀ ਨਹੀਂ ਹੈ ਹੁਣ ਪੇਰੈਂਟਸ ਨੂੰ ਚਾਹੀਦਾ ਕਿ ਪਹਿਲੋਂ ਇੰਟਰਸਟ ਦੇਖਣ ਬੱਚੇ ਦਾ ਕਿ ਉਹ ਕਿਸ ਚੀਜ਼ 'ਚ ਇੰਟਰਸਟ ਲੈ ਰਿਹਾ ਹੈ ਉਸ ਚੀਜ਼ 'ਚ ਹੀ ਉਹਨੂੰ ਅੱਗੋਂ ਓਪਰਚ्युनिटीज ਪ੍ਰੋਵਾਈਡ ਕਰਵਾਣ ਤੇ ਉਸ ਨੂੰ ਉਹਦੇ ਚ ਹੀ ਅੱਗੇ ਜਾਣ ਦਿੱਤਾ ਜਾਵੇ ਕਿਉਂਕਿ ਅਸੀਂ ਬੱਚਿਆਂ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ ਹੋਂ ਗੁੜੀਆਂ ਨੇ ਸੱਤ ਲੈਂਗੁਏਜ ਇੰਟਰਨੈਸ਼ਨਲ ਕਰਦੀ ਆ ਬਹੁਤ ਵਧੀਆ ਲੱਗਦਾ ਇਹਦੇ ਵਿੱਚ ਜਦ ਇਹਨੂੰ ਰੋਕਿਆ ਨਹੀਂ ਮਤਲਬ ਜਿਵੇਂ ਇਸ ਵੇਲੇ ਗੱਲਬਾਤ ਕਰਦੇ ਸਿੱਖਦੀ ਪਈ ਸੀ ਤੇ ਨੂੰ ਹੋਰ ਜਿਆਦਾ ਲੱਗਦਾ ਹੋਣਾ ਪਈ ਐ ਕਿ ਕੀੜੇ ਮੁਕੜੇ ਮਤਲਬ ਕਿਸ ਤਰ੍ਹਾਂ ਦੀ ਲੈਂਗੁਏਜ ਸਿੱਖ ਰਹੀ। ਜਦੋਂ ਲੋਕਡਾਊਨ ਸੀਗਾ ਉਦੋਂ ਇਹਨੇ ਸਿੱਖਨੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਸਭ ਤੋਂ ਪਹਿਲਾਂ ਇਹਨੇ ਕੋਰੀਆਨੀ ਕੀ ਸਿੱਖੀ। ਉਹਦੇ ਵਿੱਚ ਸਾਂ ਤੁਹਾਨੂੰ ਪਤਾ ਪੂਰੀ ਦੁਨੀਆ 'ਚ ਕੋਰੀਅਨ ਬੈਂਡ ਫੇਮਸ ਹੈ BTS, Blackpink ਉਹਨਾਂ ਦੇ ਗਾਣੇ ਸੁਣਦੇ ਹੁੰਦੇ ਸੀਗੇ ਉਹ ਸਾਨੂੰ ਤਾਂ ਸਮਝ ਲੱਗਦੇ ਨਹੀਂ ਸੀ ਹੁੰਦੇ ਕੁਝ ਵੀ। ਉਹ ਪਤਾ ਨਹੀਂ ਕਿਹੜੀ ਲੈਂਗੁਏਜ ਦੀ ਇਹਨੂੰ ਕਹੀਦਾ ਸੀਗਾ ਕਿ ਇਹ ਕੀ ਸੁਣਦੀਆਂ। ਮਗਰ ਚਲੋ ਬੇਟੀ ਨੇ ਵਧੀਆ ਉਹਦੇ ਤੋਂ ਆਪਣਾ ਇੰਟਰਸਟ ਕ੍ਰੀਏਟ ਕਰਕੇ ਲੈਂਗੁਏਜ ਹੋਰ ਵੀ ਸਿੱਖੀ। ਕੀ ਇਰਾਦਾ ਹੈ ਦਾ ਔਰ ਕਿੰਨੀ سپورਟ ਮਿਲੇਗੀ ਕਰੋ ਹਾਂ ਨਹੀਂ ਇਹਦਾ ਇਰਾਦਾ ਇਹੀ ਹੈ ਕਿ ਹੁਣ ਲੈਂਗੁਏਜਸ ਵਿੱਚ ਪਰਸੂ ਕਰੇਗੀ ਪਲੱਸ 2 10th ਚੰਨੇ ਫ੍ਰੈਂਚ ਦਾ ਪੇਪਰ ਰੱਖਿਆ ਸੀਗਾ ਐਕਸਟਰਾ ਜਿਹੜਾ ਆਪਣਾ ਪੇਪਰ ਉਹ ਕਲੀਅਰ ਕੀਤਾ ਹੁਣ ਪਲੱਸ 2 ਜੋ ਕੋਰੀਅਨ ਰੱਖੇਗੀ ਐਕਸਟਰਾ ਪੇਪਰ ਉਸ ਤੋਂ ਬਾਅਦ ਆਪਣੇ ਇੰਗਲਿਸ਼ ਔਨਰ ਤੇ ਫ੍ਰੈਂਚ ਤੇ ਕੋਰੀਅਨ ਵਿੱਚ ਡਿਗਰੀ ਕਰੇਗੀ ਇਹਨਾਂ ਵਿੱਚ ਹਜੇ ਤੱਕ ਦੀ ਅਚੀਵਮੈਂਟਸ ਚ ਸੈਟੀਸਫਾਈਡ ਹਾਂਜੀ ਫਿਲਹਾਲ ਕਿ ਇੰਨਾ ਛੋਟਾ ਬੱਚਾ ਹੈ ਜਿਹੜਾ ਇਹਨੇ ਪੇਪਰ ਕਲੀਅਰ ਕਰਦੇ ਹੋਏ ਤੇ ਮਲੇਗੀ ਸੈਟੀਸਫਾਈਡ ਆ ਫੁਲੀ ਆਪਾਂ ਮੈਂ ਕੋਰੀਅਨ ਫ੍ਰੈਂਚ ਜਰਮਨ ਜਪਨੀਸ ਸਪੈਨਿਸ਼ ਚਾਈਨੀਜ਼ ਤੋਂ ਥੋੜੀ ਬਹੁਤ ਥਾਈ ਜਾਣਦੀ ਹਾਂ ਤੇ ਸਾਰੀ ਲੈਂਗੁਏਜਸ ਮੈਂ ਆਨਲਾਈਨ ਕੋਰਸਿਸ ਤੋਂ ਸਿੱਖੀਆਂ ਸੀ ਕਿਦੋਂ ਸਿੱਖੀਆਂ ਇਹ ਸਾਰੀ ਮੈਂ ਲੋਕਡਾਊਨ ਤੋਂ ਸਿੱਖਣਾ ਸਟਾਰਟ ਕੀਤੀ ਸੀ ਜਿੱਦਾਂ ਪਹਿਲੇ ਲੋਕਡਾਊਨ ਤੋਂ ਪਹਿਲੇ ਮੇਰੇ ਸਕੂਲ ਕੁਝ ਕੋਰੀਅਨ ਬੱਚਾ ਆਏ ਸੀ ਤੇ ਉਹਨਾਂ ਨਾਲ ਗੱਲਬਾਤ ਕਰਨ ਚ ਮੈਨੂੰ ਇੰਟਰਸਟ ਹੋਇਆ ਤੇ ਫਿਰ ਮੈਂ ਸਾਰੀ ਲੈਂਗੁਏਜਸ ਸਿੱਖਣਾ ਸਟਾਰਟ ਕੀਤੀਆਂ ਸੀ ਕਿੰਨੀ ਦੇਰ ਚ ਸਾਰੀਆਂ ਦੀਆਂ ਸਾਰੀਆਂ ਸਿੱਖ ਲਈਆਂ ਸੀ ਹਰ ਇੱਕ ਲੈਂਗੁਏਜ ਨੂੰ ਨੂੰ ਕੁਝ 5-6 ਮਹੀਨੇ ਲੱਗੇ ਸੀ ਤੇ ਅਜੇ ਤੱਕ ਮੈਂ ਉਹੀ ਲੈਂਗੁਏਜਸ ਅਜੇ ਤੱਕ ਕੰਟੀਨਿਊ ਰੱਖੀਆਂ ਜਿੱਦਾਂ ਹਰ ਇੱਕ ਲੈਂਗੁਏਜਸ ਦੇ ਵੱਖਰੇ ਵੱਖਰੇ ਲੈਵਲ ਹੁੰਦੇ ਤੇ ਹਰ ਇੱਕ ਲੈਵਲ ਨੂੰ 5-6 ਮਹੀਨੇ ਦਾ ਟਾਈਮ ਲੱਗ ਹੀ ਜਾਂਦਾ ਹੈ ਕੀ ਲੱਗਦਾ ਕਿ ਸਾਰੀਆਂ ਲੈਂਗੁਏਜਸ ਚੰਗੀ ਤਰ੍ਹਾਂ ਬੋਲ ਵੀ ਲੈਂਦੇ ਹੋ ਲਿਖ ਵੀ ਲੈਂਦੇ ਹੋ ਹਾਂਜੀ ਮੈਂ ਲੈਂਗੁਏਜਸ ਚੰਗੀ ਤਰ੍ਹਾਂ ਬੋਲ ਵੀ ਲੈਂਦੀ ਹਾਂ ਤੇ ਲਿਖ ਵੀ ਲੈਂਦੀ ਹਾਂ एक छोटी जी इंट्रो अपनी हर लैंग्वेज से कर देके दिखाओ हां जी सब तो पहले मैं कोरियन तो स्टार्ट करांगी अन्योस्यो जोन इन नजनीते यो जोन इन हक्सेंगे यो जोन सारी यो जो खम सामनीदा नेक्स्ट फ्रेंच सल्यूट शमपल अश्नी जेडी सेल ऑनस जेसुई अटोडियंट मर्सी नेक्स्ट जापानीज कोनिचिवा अजनीते स्वातशिवा गाकु साइदस स्वातशिवा जुनाना साइदस अरिगातो गोजाइमास जर्मन हेलो इशाई से अजनीत इशविन जेपसेन यार और से इशविन स्टूडेंट तनक नेक्स्ट चाइनीस नी हाओ वो ची नियन शिए जि सुई वो शी यी नी में सो शेंग शिए नेक्स्ट स्पैनिश ओला सो अजनीत तेंगो डी एसिसिएट आनियो सोए उना स्टूडेंट ग्रसियस ते उन टाइम नु थोड़ी जी मतलब बेसिक आंदी है जदा स्वादिक खा अजनीत खा खपुन खा ਬੋਲਣਾ ਤੇ ਠੀਕ ਹੈ ਲੇਕਿਨ ਹਰ ਲੈਂਗੁਏਜ ਦਾ ਆਪਣੀ ਆਪਣੀ ਟੋਨ ਹੁੰਦੀ ਹੈ ਆਪਣਾ ਆਪਣਾ ਸਟਾਈਲ ਹੁੰਦਾ ਹੈ ਉਹ ਕਿਦਾਂ ਫਿਰ ਮੈਨੇਜ ਕੀਤਾ ਜਿੱਦਾਂ ਹਰ ਇੱਕ ਲੈਂਗੁਏਜ ਨੂੰ ਲਿਖਦੇ ਵੀ ਅਲੱਗ ਤਰੀਕੇ ਨਾਲ ਹੈ ਤੇ ਬੋਲਦੇ ਵੀ ਅਲੱਗ ਤਰੀਕੇ ਨਾਲ ਹੈ ਤੇ ਹਰ ਇੱਕ ਲੈਂਗੁਏਜ ਚ ਡਿਫਿਕਲਟੀ ਜ਼ਿਆਦਾ ਲਿਖਣ ਚ ਆਉਂਦੀ ਹੈ ਪ੍ਰੋਨਨਸिएशन ਚ ਇਹ ਹੈ ਕਿ ਬਸ ਤੁਹਾਡਾ ਐਕਸੈਂਟ ਚੇਂਜ ਹੁੰਦਾ ਬੋਲਣ ਵਕਤ ਬਲ ਲਿਖਣ ਚ ਥੋੜੀ ਡਿਫਿਕਲਟੀ ਆਉਂਦੀ ਹੈ ਮੈਂ ਫਿਰ ਔਨਲਾਈਨ ਕੋਰਸਿਸ ਤੋਂ ਸਿੱਖਿਆ ਜਿੱਦਾਂ ਉਹ ਪ੍ਰੋਨਨਸिएशन ਵਗੈਰਾ ਵੀ ਸਿਖਾਉਂਦੇ ਐ ਹਰ ਇੱਕ ਡਾਇਲੈਕਟ ਵੀ ਸਿਖਾਉਂਦੇ ਐ ਕਿ ਤੁਸੀਂ ਕਿੱਦਾਂ ਪ੍ਰੋਨਾਂਸ ਕਰ ਸਕਦੇ ਹੋ ਤੇ ਉਹ ਚ ਥੋੜਾ ਟਾਈਮ ਲੱਗਿਆ ਸੀ ਬਟ ਮੈਂ ਸਿੱਖ ਲਿਆ ਸੀ ਹਰ ਲੈਂਗੁਏਜ ਦੇ ਨੈਸ਼ਨਲ ਲੈਵਲ ਤੇ ਕੰਪੀਟੀਸ਼ਨ ਵੀ ਹੁੰਦੇ ਆ ਅੰਬੈਸੀਜ਼ ਆਰਗੇਨਾਈਜ਼ ਕਰਦੀਆਂ ਉਹਦੇ ਚ ਕਿਸੇ ਨੇ ਪਾਰਟਿਸਿਪੇਟ ਕੀਤਾ ਕਦੀ ਹਾਂਜੀ ਮੈਂ ਕੋਰੀਅਨ ਦੇ ਐਗਜ਼ਾਮੀਨੇਸ਼ਨ ਚ ਪਾਰਟਿਸਿਪੇਟ ਕੀਤਾ ਸੀ ਉਹ ਲਾਸਟ ਈਅਰ ਦਿੱਲੀ ਜਵਾਲਾ ਨੈਰੋ ਯੂਨੀਵਰਸਿਟੀ ਚ ਹੋਈ ਸੀ ਤੇ ਉਹ ਐਗਜ਼ਾਮ 올 ਓਵਰ ਇੰਡੀਆ ਕੰਡਕਟ ਹੁੰਦਾ ਤੇ ਉਹ ਐਗਜ਼ਾਮ ਮੈਂ ਕਲੀਅਰ ਕੀਤਾ ਸੀ 82% ਅੱਗੋਂ ਕੀ ਇਰਾਦਾ ਕੀ ਇਹ ਰੱਖਦੇ ਹੋ ਮੈਂ ਇਹ ਇਰਾਦਾ ਰੱਖਿਆ ਕਿ ਅੱਗੇ ਜਾ ਕੇ ਮੈਂ ਟਰਾਂਸਲੇਟਰ ਬੰਨਾ ਤੇ ਮੈਂ ਆਪਣਾ ਪੈਸ਼ਨ ਐਜ਼ ਅ ਟਰਾਂਸਲੇਟਰ ਪਰਸੂ ਕਰਨਾ ਹੈ ਕਿਹੜੀ ਕਿਹੜੀ ਲੈਂਗੁਏਜ ਤੇ ਜ਼ਿਆਦਾ ਇੰਟਰਸਟ ਹੈ ਔਰ ਕਿਹੜੀ ਸਭ ਤੋਂ ਇਜ਼ੀ ਲੱਗਦੀ ਹੈ ਅ ਸਭ ਤੋਂ ਜ਼ਿਆਦਾ ਇੰਟਰਸਟ ਮੈਨੂੰ ਕੋਰੀਅਨ ਫ੍ਰੈਂਚ ਤੇ ਸਪੈਨਿਸ਼ ਤੇ ਸਭ ਤੋਂ ਜ਼ਿਆਦਾ ਇਜ਼ੀ ਮੈਨੂੰ ਕੋਰੀਅਨ ਲੱਗਦੀ ਹੈ ਟਫ ਕਿਹੜੀ ਲੈਂਦੇ ਜਲਦੀ ਹੈ ਅ ਸਭ ਤੋਂ ਜ਼ਿਆਦਾ ਟਫ ਮੈਨੂੰ ਚਾਈਨੀਜ਼ ਲੱਗਦੀ ਹੈ ਕਿਉਂਕਿ ਉਹ ਸਟ੍ਰੋਕਸ ਉਹ ਚਾ ਜਾਂਦੇ ਤੇ ਉਹ ਲਿਖਣ ਚ ਬਹੁਤ ਡਿਫਿਕਲਟ ਹੁੰਦੀ ਹੈ ਜੇ ਗੱਲ ਪੰਜਾਬੀ ਦੀ ਕਰੀਏ ਇੰਡੀਅਨ ਲੈਂਗੁਏਜ ਦੀ ਕਰੀਏ ਤੇ ਕੀ ਲੱਗਦਾ ਕਿ ਕਿਹੜੀ ਲੈਂਗੁਏਜ ਵਧੀਆ ਹੈ ਅ ਪੰਜਾਬੀ ਮੇਰੀ ਮਾਂ ਬੋਲੀ ਹੈ ਤੇ ਮੈਨੂੰ ਪੰਜਾਬੀ ਵਧੀਆ ਲੱਗਦੀ ਹੈ very good